ਹਾਂ ਵੀ, ਦਵਾਈ ਲੈ ਕੇ ਆਏ ਹੋ?
ਹਾਂਜੀ।
ਮਿਲ ਗਈ ਸਾਰੀ?
ਨਹੀਂ ਜੀ, ਇੱਕ ਪੱਤਾ ਮਿਲਿਆ।
ਨਹੀਂ। ਹੈ ਜੀ?
ਇੱਕ ਪੱਤਾ ਮਿਲਿਆ।
ਇਹ ਕਿਹੜਾ ਪੱਤਾ ਨਹੀਂ ਮਿਲਿਆ ਤੁਹਾਨੂੰ? ਕਿਹੜੀ ਦਵਾਈ ਨਹੀਂ ਮਿਲੀ?
ਆਹੀ ਮਿਲੀ ਹੈ ਜੀ।
ਅੱਛਾ।
Good morning sir.
Morning madam. Madam, ਇਹ ਦਵਾਈ ਇਹਨਾਂ ਨੂੰ ਸਾਰੀ ਨਹੀਂ ਮਿਲੀ, ਕੀ ਗੱਲ ਜੀ? ਐਸਐਮਓ ਕੌਣ ਆ ਉਹਦੇ?
ਐਸਐਮਓ ਸਰ ਜੋ ਕੋਰਟ ਕੇਸ ਦੇ ਰਿਗਾਰਡਿੰਗ ਉੱਥੇ ਹਾਈ ਕੋਰਟ ਗਏ ਹੋਏ ਆ।
ਨਹੀਂ, ਬਟ ਕੌਣ ਦੇਖਦਾ ਮੈਡੀਸਨ ਦੀ ਸਪਲਾਈ? ਤਿੰਨ ਤਿੰਨ ਦਵਾਈਆਂ ਲਿਖੀਆਂ ਉਹਨਾਂ ਨੂੰ।
ਮੈਡੀਸਨ ਦਾ ਦੇਖ ਸਾਡੇ ਕੋਲ ਡਾਕਟਰ ਹੈਗੇ, ਡਾਕਟਰ ਪੁਨੀਤ ਸਰ ਮੈਡੀਸਨ।
ਹਾਂਜੀ, ਇਹ ਦਵਾਈ ਕਹਿੰਦੇ ਸਾਨੂੰ ਮਿਲੀ ਨਹੀਂ ਇੱਥੋਂ।
ਸਰ, ਮੇਰੀ ਸਲਿੱਪ ਨਹੀਂ ਹੈ ਸਰ, ਸਕਿਨ ਦੀ ਹੈ ਸਰ।
ਨਹੀਂ, ਸਕਿਨ ਦੀ ਹੈਗੀ, ਜਿਹੜੀ ਵੀ ਹੈਗੀ ਦਵਾਈ ਤਾਂ ਸਾਰੀ ਦੇਣੀ ਆ ਆਪਾਂ।
ਮੈਡੀਸਨ ਤਾਂ ਸਰ ਸਾਰੀ ਅੰਦਰੋਂ ਲੈ ਕੇ ਦਿੰਦੇ, ਜਿਹੜੀ ਆਪਾਂ ਨੌ- ਜਿਹੜੀਆਂ ਨਾਨ ਈਡੀਐਲ ਵੀ ਉਹ ਵੀ ਆਪਾਂ ਪਰਚੇਸ ਕਰਕੇ ਦਿੰਦੇ ਹਾਂ।
ਨਹੀਂ, ਫਿਰ ਇਹ- ਇਹਨੂੰ ਨਹੀਂ ਮਿਲੀਆਂ ਪੇਸ਼ੈਂਟ। ਤੁਹਾਨੂੰ ਦੱਸਿਆ ਕਿਸੇ ਨੇ ਵੀ ਤੁਹਾਨੂੰ ਲੈ ਕੇ ਦਿੰਦੇ ਆ ਜਾਂ ਕੁਛ?
ਨਹੀਂ ਜੀ, ਉਹ ਕਹਿੰਦੇ ਵੀ ਬਾਹਰੋਂ ਮਿਲਣੇ ਆ।
ਲੈ ਕੇ ਦਿਓ ਜੀ। ਹਾਂਜੀ, ਬਾਹਰੋਂ ਕਿਉਂ ਮਿਲਦੀਆਂ ਜੀ? ਦੇਖੋ ਫਿਰ ਉਹੀ ਗੱਲ ਹੈ ਫਿਰ।
ਨਹੀਂ ਨਹੀਂ ਸਰ, ਦੇਖ ਲਓ, ਨਹੀਂ ਗਲਤ ਹੈ ਨਾ ਇਹ ਤਾਂ।
ਨਹੀਂ ਨਹੀਂ, ਦੇਖ ਲੈਂਦੇ।
ਨਹੀਂ ਨਹੀਂ ਸਰ, ਇਹ ਤਾਂ ਗਲਤ ਹੈ, ਮਤਲਬ ਅਸੀਂ ਹਮੇਸ਼ਾ ਨਹੀਂ ਸਰ, ਦੇਖਦੀ ਹਾਂ ਮੈਂ ਸਾਰਿਆਂ ਨੂੰ, ਇਹਨਾਂ ਨੂੰ ਕਿਹਾ ਹੋਇਆ ਕਿ ਨਾਨ ਈਡੀਐਲ ਬਾਹਰੋਂ।
ਨਹੀਂ, ਇਹ ਤੁਸੀਂ ਆਪ ਨਹੀਂ ਚੈੱਕ ਕਰਦੇ ਹੋ ਆ ਕੇ ਰੋਜ਼ ਇੱਥੇ? ਹਾਂ। ਨਹੀਂ ਨਹੀਂ, ਇਹਨਾਂ ਨੂੰ ਤੁਹਾਨੂੰ ਦਵਾਈ ਇੱਥੋਂ ਮਿਲੂਗੀ ਜੀ। ਬ- ਇੱਥੇ ਬੈਠੋ ਤੁਸੀਂ। ਕੌਣ ਕੌਣ ਕਰੇਗਾ ਇਹਨਾਂ ਨਾਲ ਡੀਲ? ਦਿਓ ਦਵਾਈ ਲੈ ਕੇ ਦਿਓ ਉਹਨਾਂ ਨੂੰ, ਮੰਗਾ ਕੇ ਦਿਓ ਉਹਨਾਂ ਨੂੰ।
ਬਾਹਰੋਂ ਲਿਖਿਆ ਹੁੰਦਾ।
ਪਤਾ ਨਹੀਂ ਹੁਣ ਇਹ ਸਰ
ਸਾਰੀਆਂ ਬਾਹਰੋਂ ਹੀ ਦਿੰਦੇ ਜੀ।
ਹਾਂਜੀ,
ਜੀ ਕਹਿੰਦੇ ਆ।
ਸਾਰੀਆਂ ਬਾਹਰੋਂ
ਹਾਂਜੀ, ਅੰਦਰ ਤਾਂ ਤਾਂ ਸਿਰਫ ਜੀ ਇੱਕ ਦੋ ਦਵਾਈਆਂ।
ਮਿਲਦੇ ਨਹੀਂ, ਆਹੀ ਇੱਕ ਪੱਤਾ ਦਿੱਤਾ ਹੈ ਸਿਰਫ।
ਬੇਟੇ ਦੀ ਦਵਾਈ ਆ ਜੀ, ਦਸ ਦਿਨ ਹੋ ਗਏ। ਆਹ ਦੇਖੋ,
ਮਿਲਦੇ ਹੀ ਨਹੀਂ।
ਇਹਨੂੰ ਠੀਕ ਕਰੋ ਜੀ ਇਹਨੂੰ।
ਨਹੀਂ ਨਹੀਂ ਸਰ, ਸਾਰੀ ਅੰਦਰੋਂ ਲੈ ਕੇ ਦੇਵਾਂਗੇ ਸਰ।
ਤੁਹਾਡੇ ਕੋਲ ਮਤਲਬ ਈਡੀਐਲ ਚ ਕਿੰਨੀਆਂ ਦਵਾਈਆਂ ਅਵੇਲੇਬਲ ਹੈ ਇੱਥੇ?
ਸਰ, ਸਾਡੇ ਕੋਲ ਥ੍ਰੀ ਟੂ ਸੈਵਨਟੀ ਸਿਕਸ ਹੈਗੀਆਂ ਸਰ ਈਡੀਐਲ।
ਆਹ ਦੇਖੋ।
ਆ ਫੜੋ ਜਰਾ।
ਨਹੀਂ, ਦੂਜੇ ਉਧਰ ਨਸ਼ਾ ਛਡਾਊ ਕੇਂਦਰ ਵਾਲੇ ਚ ਬੇਟੇ ਦੀ ਦਵਾਈ ਹੈ।
ਨਸ਼ਾ ਛਡਾਊ ਕੇਂਦਰ ਦਾ ਕੋਈ ਨਹੀਂ ਆਉਂਦਾ ਜੀ ਉੱਥੇ?
ਹਾਂਜੀ ਸਰ।
ਨਸ਼ਾ ਛਡਾਊ ਕੇਂਦਰ ਦਾ ਕਹਿੰਦੇ ਤਾਲਾ ਲੱਗਿਆ ਤੇ ਕੋਈ ਨਹੀਂ ਆਉਂਦਾ ਜੀ।
ਆਹ ਸਾਰੀਆਂ ਮੈਂ ਵੀਡੀਓ ਪਾਈ ਅੱਠ ਵਜੇ ਦੀ ਆ।
ਚਲੋ ਅੱਠ ਵਜੇ ਤਾਂ ਚਲੋ ਠੀਕ ਹੈ, ਮੈਂ ਥੋੜਾ ਲੇਟ ਆ ਗਿਆ। ਆ ਤਾਂ ਗਏ ਕਿ ਨਹੀਂ? ਉਹ ਤਾਂ ਪਹਿਲਾਂ
ਸਾਰੇ
ਨਹੀਂ ਸਰ,
ਖੁੱਲ੍ਹਣਾ ਹੁੰਦਾ।
ਲੋਕ ਉੱਥੇ, ਸਾਰੇ ਉੱਥੇ ਪਰੇਸ਼ਾਨ ਹੋ ਹੋ ਕੇ ਜਾਂਦੇ ਸੀ ਸਾਰੇ ਲੋਕ।
ਡਾਕਟਰ ਹੈਗੇ ਆ ਸਰ, ਆਉਂਦੇ ਆ।
ਕੱਲ੍ਹ ਵਾਈਫ ਮੇਰੀ ਬਾਰਿਸ਼ ਦੇ ਵਿੱਚ ਆਈ ਹੈ ਜੀ, ਰੋ ਰੋ ਕੇ ਉਹ ਰੋਂਦੇ ਰੋਂਦੇ ਹੋਏ ਵਾ- ਵਾਪਸ ਗਏ।
ਤੁਹਾਨੂੰ ਤੁਹਾਨੂੰ ਦਵਾਈ ਸਾਰੀ ਮਿਲੀ ਹੈ ਜੀ? ਮਾਰਨਿੰਗ ਅਮਨ ਜੀ, ਮੈਂ ਇੱਥੇ ਨਾ ਰੋਪੜ ਖੜਾ ਜੀ। ਆ ਇਹਨਾਂ ਨੂੰ ਕਰੋ ਜੀ, ਸ਼ੋ ਕਾਜ਼ ਨੋਟਿਸ ਕਰੋ ਇਹਨਾਂ ਨੂੰ। ਮੈਂ ਪੇਸ਼ੈਂਟ ਨੂੰ ਕਿਸੇ ਨੂੰ ਪੂਰੀ ਦਵਾਈ ਨਹੀਂ ਦਿੰਦੇ ਜੀ। ਕਿਸੇ ਨੂੰ ਦੋ ਬਾਹਰੋਂ ਲਿਖੀ ਹੋਈ ਜਾਂ ਕਿਸੇ ਨੂੰ ਤਿੰਨ ਬਾਹਰੋਂ ਲਿਖੀ ਹੋਈ, ਇੱਕ ਦਵਾਈ ਦਿੰਦੇ ਆ ਇੱਥੇ ਗੋਲੀਆਂ ਦੀਆਂ ਬਸ।
ਹਾਂਜੀ, ਇੱਕ ਦਿੰਦੇ ਜਿਹੜੀ ਨੋਰਮਲ ਦਵਾਈ ਆਮ ਸਸਤੀ ਜੀ ਹੁੰਦੀ, ਉਹ ਅੰਦਰ ਤੇ ਬਾਕੀ ਮਹਿੰਗੇ ਵਾਲੀ ਬਾਹਰੋਂ
ਹਾਂਜੀ ਹਾਂਜੀ, ਜਿਹੜੀ ਮਹਿੰਗੀ ਦਵਾਈ ਹੈ ਸਾਰੀ। ਰੋਪੜ ਵਾਲੇ ਖੜਾ ਜੀ, ਸਿਵਲ ਸਰਜਨ ਖੜੇ ਆ ਇੱਥੇ। ਮੈਂ ਉਹਨਾਂ ਨੂੰ ਸਾਰਿਆਂ ਨੂੰ ਸ਼ੋ ਕਾਜ਼ ਨੋਟਿਸ ਕਰੋ ਇਹਨਾਂ ਨੂੰ, ਐਸਐਮਓ ਨੂੰ ਬੁਲਾਓ ਜੀ।
ਕੋਈ ਸਹੀ ਤਰ੍ਹਾਂ ਗੱਲ ਨਹੀਂ ਕਰਦਾ ਜੀ।
ਇਹ ਦੇਖੋ ਇਹਨਾਂ ਕੋਲੇ ਅੱਜ ਦੀ ਡੇਟ ਵਿੱਚ ਕਿੰਨੀਆਂ ਦਵਾਈਆਂ ਅਵੇਲੇਬਲ ਹੈ ਤੇ ਸਾਡੇ ਵੇਅਰ ਹਾਊਸ ਵਿੱਚ ਕਿੰਨੀਆਂ ਅਵੇਲੇਬਲ ਹੈ, ਇਹਨਾਂ ਕੋਲੇ ਕਿਉਂ ਨਹੀਂ ਹੈ?
ਕਦੇ ਕਿਹੜੇ ਕਮਰੇ 'ਚ ਕੋਈ ਕਹਿ ਦਿੰਦਾ ਉੱਧਰ ਚੱਲ ਜਾਓ, ਉੱਧਰ ਚੱਲ ਜਾਓ।
ਇਹਨਾਂ ਨੂੰ ਵਾਰਨਿੰਗ ਦਿਓ ਜਦੋਂ ਉਹਨਾਂ ਨੂੰ ਮਤਲਬ ਇਸ਼ੂ ਦਾ ਮੈਂ ਵਾਰਨਿੰਗ ਆਉਂਦੇ। ਹਾਂ, ਇਹਨਾਂ ਨੂੰ ਸ਼ੋ ਕਾਜ਼ ਨੋਟਿਸ ਕਰ ਦਿਓ ਨਾ, otherwise they both of them will be suspended ਜੀ ਮਤਲਬ।
ਆਇਰਨ ਦੇ ਪੱਤੇ। ਸਰ, ਸਾਰੀਆਂ ਡਾਕਟਰਸ ਤੋਂ ਅਸੀਂ ਡਿਮਾਂਡ
ਮੈਡਮ, ਸਾਰੇ ਪੇਸ਼ੈਂਟਸ ਕਹਿ ਰਹੇ ਆ ਜੀ। I am I am only concerned with the patient satisfaction ਜੀ। ਮੈਂ ਮੇਰਾ ਇੱਥੇ ਆਉਣ ਦਾ ਮਕਸਦ ਹੈ ਕਿ ਮਰੀਜ਼ ਖੁਸ਼ ਹੈ ਕਿ ਨਹੀਂ ਖੁਸ਼ ਹੈ, ਉਹਨਾਂ ਨੂੰ ਦਵਾਈ ਮਿਲ ਰਹੀ ਹੈ ਕਿ ਨਹੀਂ ਮਿਲ ਰਹੀ ਹੈ ਜੀ। ਮਤਲਬ ਜੇ ਮਰੀਜ਼ ਨੂੰ ਦਵਾਈ ਨਹੀਂ ਮਿਲ ਰਹੀ ਹੈ ਤਾਂ ਅਹ, ਤੁਹਾਡੇ ਸਾਹਮਣੇ ਕਹਿ ਰਹੇ ਲੋਕ, ਦੱਸ ਰਹੇ ਤੁਹਾਡੇ ਸਾਹਮਣੇ।
ਹਾਂਜੀ ਸਰ, ਵੈਸੇ ਡਿਮਾਂਡ ਸਾਰੇ ਡਾਕਟਰ
ਹਾਂਜੀ,
ਸਰ, ਦੇਖੋ, ਦਵਾਈ ਜੀ ਲਈ ਸੀ ਗਰੀਬ ਬੰਦੇ, ਅੱਧੀ ਲੈ ਕੇ ਆਏ ਜੀ, ਅੱਧੀ ਬਾਹਰੋਂ ਲੈ ਕੇ ਜੀ।
ਸਪੈਸ਼ਲਿਸਟ ਤੋਂ ਲੈਂਦੇ ਹਾਂ ਅਸੀਂ।
ਗਿਆਰਾਂ ਗਿਆਰਾਂ
ਅੱਧੀ ਬਾਹਰੋਂ ਲੈ ਕੇ ਆਏ, ਸਾਰੇ ਸਾਰੇ ਪੇਸ਼ੈਂਟ ਕਹਿ ਰਹੇ ਆ ਜੀ।
ਹਾਂਜੀ, ਅਸੀਂ ਵੀ ਬਾਹਰੋਂ ਲੈ ਕੇ ਆਏ ਅੱਧੀ, ਦੋ ਸੌ ਨੱਬੇ ਰੁਪਏ ਦੀ ਬਾਹਰੋਂ, ਜਿਹੜੇ ਆਇਰਨ ਦੇ ਪੱਤੇ ਅੰਦਰੋਂ।
ਸਰ, ਇਹ ਗਿਆਰਾਂ ਸੌ ਦੀ ਮਿਲੀ ਹੈ ਜੀ, ਅੱਠ ਸੌ ਦੀ ਦਵਾਈ ਉਹ ਕਹਿੰਦੇ ਕੱਲ੍ਹ ਨੂੰ ਲੈ ਜਾਇਓ, ਪੈਸੇ ਹੈ ਨਹੀਂ ਜੀ। ਕਿਆ ਕਰੀਏ, ਦੱਸੋ ਜੀ।
ਨਹੀਂ ਨਹੀਂ, ਦਵਾਈ ਸਾਰੀ ਲੈ ਕੇ ਦੇਣਗੇ ਜੀ। ਕੋਈ ਨਹੀਂ, ਸਾਰਿਆਂ ਦਾ ਇੱਕੋ ਹੀ ਹੈ ਜੀ। ਮੈਂ ਕਰ ਰਿਹਾ ਜੀ ਇਹਨਾਂ ਦੇ ਕੋਲ। ਹੋ ਗਿਆ, ਸਾਰੀਆਂ ਮਿਲਣਗੀਆਂ ਜੀ, ਇੱਥੋਂ ਮਿਲਿਆ ਕਰਨਗੀਆਂ ਜੀ ਸਾਰੀਆਂ ਦਵਾਈਆਂ। ਅਸੀਂ ਖਰੀਦੀਆਂ ਹੋਈਆਂ ਸਾਰੀਆਂ ਜੀ। ਸਰਕਾਰ ਨੇ ਸਾਰੀ ਦਵਾਈ ਖਰੀਦ ਕੇ ਰੱਖੀ ਹੋਈ ਹੈ ਜੀ, ਸਟੋਰਾਂ 'ਚ ਪਈ ਆ। ਇਹਨਾਂ ਨੇ ਲੈ ਕੇ ਆ ਕੇ ਲੋਕਾਂ ਨੂੰ ਦੇਣੀ ਹੈ ਨਾ। ਤੁਹਾਡਾ ਦੱਸ ਕੀ ਢਿੱਡ ਦੁਖਦਾ ਇਹਦੇ 'ਚ? ਇਹ ਜਿਹੜੇ ਬਾਹਰ ਵਾਲੇ ਨਾਲ ਮਿਲੇ ਹੋਏ ਆ ਨਾ, ਜਿਹੜੇ ਦਵਾਈ ਜਿਹੜੇ ਤੁਹਾਡੇ ਅੰਦਰ ਵਾਲੇ ਬੰਦੇ ਮਿਲੇ ਹੋਏ ਆ, ਤੁਹਾਡੇ ਸਾਰਾ ਜਿਹੜਾ ਸਿਸਟਮ ਵਿਗੜਿਆ ਹੋਇਆ ਤੁਹਾਡਾ।
ਫਾਰਮਾਸਿਸਟ, ਕਿੰਨੇ ਕਿੰਨੀਆਂ ਦਵਾਈਆਂ ਤੁਹਾਡੇ ਕੋਲ ਵੇਅਰ ਹਾਊਸ?
ਸਾਡੇ ਕੋਲ ਸਰ ਵੈਸੇ ਤਾਂ ਤਿੰਨ ਸੌ ਚੌਹੱਤਰ ਦੀ ਹੈ ਜੀ।
ਤਿੰਨ ਸੌ ਚੁਹੱਤਰ ਦਵਾਈਆਂ ਸਾਰੀਆਂ ਬਾਹਰ ਦੀਆਂ ਲਿਖੀਆਂ ਹੋਈਆਂ ਤੁਸੀਂ ਜੀ।
ਜੀ ਸਰ, ਸਾਡੇ ਕੋਲ ਤਾਂ ਹੈਗੀਆਂ।
ਬਾਹਰ ਮਰੀਜ਼
ਮਰੀਜ਼ ਕਹਿ ਰਹੇ ਆ ਬਾਹਰ ਲਿਖੀਆਂ
ਬਸ ਸਾਰੇ ਪੇਸ਼ੈਂਟ ਕਹਿ ਰਹੇ ਆ ਜੀ, ਸਾਰੀਆਂ ਦਵਾਈਆਂ ਬਾਹਰ ਦੀਆਂ ਲਿਖ ਰਹੇ ਹੋ ਤੁਸੀਂ। ਮਤਲਬ ਆਪਣੇ ਡਾਕਟਰਾਂ ਨੂੰ ਵੀ ਕਹਿ ਦਿਓ, ਜਿਹੜੀ ਦਵਾਈ ਚਾਹੀਦੀ ਆ ਅਸੀਂ ਖਰੀਦ ਕੇ ਦਿਆਂਗੇ ਜੀ।
ਕਹਿ ਰਹੇ ਆ ਵੀ ਸਾਨੂੰ ਬਾਹਰੋਂ।
ਉਹ ਮਤਲਬ ਬਾਹਰੋਂ ਦਵਾਈ ਨਹੀਂ ਲਿਖਣੀ ਕੋਈ ਵੀ, ਜੇ ਨਹੀਂ ਹੈ ਤਾਂ ਖਰੀਦ ਕੇ ਦੇਣੀ ਆ ਤੁਸੀਂ ਉਹਨਾਂ ਨੂੰ, ਮਰੀਜ਼ਾਂ ਨੂੰ, ਠੀਕ ਹੈ ਜੀ? ਕੋਈ ਨਹੀਂ ਬੇਟੇ, ਸਾਰੇ ਆ ਦੇਖ ਲਓ, ਸਾਰੇ ਤੁਹਾਡੇ ਨਾਲ ਆ ਜੀ। ਇਹ ਪਰਚੀਆਂ ਲਿਖ ਕੇ ਦਿੰਦੇ ਆ ਬਾਹਰ ਦੀਆਂ ਜੀ। ਇਹ ਕਿਹੜੇ ਕਿਹੜੇ ਡਾਕਟਰ ਨੇ ਲਿਖੀ ਹੈ ਜੀ ਇਹ? ਕਿੱਥੇ ਬੈਠੇ ਆ ਇਹ? ਹੈ ਜੀ?
Doctor Lovleen sir, surgical specialist.
ਚਲੋ ਅੱਗੇ ਚਲੋ ਮੈਡਮ, ਆਓ ਲਵਲੀਨ ਨੂੰ। ਨਹੀਂ, ਬਟ ਇਹ ਸਾਰੇ ਬੰਦੇ ਸੈਂਪਲ ਦੇਣ ਵਾਲੇ ਆ?
ਹਾਂਜੀ ਸਰ, ਸਰ ਰਜਿਸਟ੍ਰੇਸ਼ਨ ਰਜਿਸਟ੍ਰੇਸ਼ਨ ਹੈ ਜੀ।
ਉਹ ਆਨਲਾਈਨ ਹੁੰਦੀ ਹੈ?
ਨਹੀਂ ਨਹੀਂ, ਮੈਨੂਅਲ ਹੈ ਜੀ।
ਇੱਥੇ ਦਸ ਬੰਦੇ ਲਾ ਦਿਓ ਜੀ ਇੱਥੇ।
ਠੀਕ ਹੈ ਜੀ।
The time waiting period should not be more than five or maximum ten minutes. ਮਤਲਬ ਇਹ ਤਾਂ ਇੱਥੇ ਘੰਟਾ ਘੰਟਾ ਬਾਰੀ ਨਹੀਂ ਆਉਂਦੀ ਹੋਣੀ ਲੋਕਾਂ ਦੀ ਜੀ। ਮਤਲਬ ਵੈਰੀ ਪੂਅਰ ਮੈਨੇਜਮੈਂਟ ਜੀ। ਤੁਸੀਂ ਨਰਸਿੰਗ ਸਟੂਡੈਂਟ ਤੁਹਾਡੇ ਕੋਲੇ ਕਿੰਨੇ ਆਉਂਦੇ ਇੱਥੇ ਜੀ?
ਸਰ, ਨਰਸਿੰਗ ਕਾਲਜ ਹੈ ਸਾਡੇ ਪਾਸ ਹੈਗੇ।
ਲਗਾਓ ਉਹਨਾਂ ਨੂੰ ਇੱਥੇ। ਮਤਲਬ ਔਰਥੋ ਦੇ ਇੱਕੋ ਹੀ ਹੈ ਕਿ ਦੋ ਹੈ ਡਾਕਟਰ? ਉਹ ਕਿੱਥੇ ਹੈ ਜੀ?
ਓਟੀ ਤੇ ਜੀ।
ਓਟੀ ਚ ਆ।
ਸਾਰੇ ਓਟੀ ਚ ਹੈ ਜੀ?
ਨਹੀਂ ਨਹੀਂ ਸਰ, ਇੱਕ ਹਾਈ ਕੋਰਟ ਗਿਆ ਸਰ, ਉਹ ਅ, ਜਿਹੜਾ ਕੇਸ ਆ ਬਾਜਵੇ ਵਾਲਾ, ਉਹਦੇ ਚ ਗਿਆ, ਡੇਟ
ਨਹੀਂ, ਇੱਕ ਹਾਈ ਕੋਰਟ ਤੇ ਦੋ ਆਪਣੇ ਉੱਪਰ ਓਟੀ ਹੈ ਜੀ। ਇਹ ਇੰਟਰਨਲ ਅਟੈਂਡ ਕਰ ਰਹੇ।
ਨਹੀਂ ਨਹੀਂ, ਇੰਟਰਨ ਕਿਵੇਂ ਅਟੈਂਡ ਕਰੇਗਾ ਜੀ? ਇੰਨੇ ਪੇਸ਼ੈਂਟ ਆ ਤੁਹਾਡੇ। ਇੱਕ there should be one consultant here, one in the O T. ਵਾਰੀ ਵਾਰੀ ਕਰਨ ਉਹ ਜੀ। ਕੀ ਕਰ ਰਹੇ ਹੋ ਉੱਥੇ? ਗੋਡੇ ਬਦਲ ਰਹੇ ਹੋ? ਕੀ ਲਿਸਟ ਹੈ, ਦਿਖਾਓ ਜੀ ਮੈਨੂੰ ਇਹਦੀ। ਮੈਡਮ, ਵੈਰੀ ਪੂਅਰ ਅਰੇਂਜਮੈਂਟ ਜੀ, third class.
Sir, ਵੈਸੇ ਤਾਂ ਮੈਂ
Not even one consultant here ਜੀ। This is more important ਜੀ। ਇੱਕ ਬੰਦਾ ਓਟੀ ਚਲਾ ਜਾਵੇ, ਇੱਕ ਇੱਥੇ ਹੋਵੇ, ਉਹ ਫਿਰ ਉਹ ਇੱਥੇ ਆ ਜਾਏ, ਫਿਰ ਦੂਜਾ ਜਾ ਕੇ ਓਟੀ ਕਰ ਲਿਆ ਆਪਣਾ ਜੀ।
ਸਰ, ਰੋਟੇਸ਼ਨ ਤਾਂ ਇਹਨਾਂ ਦੀ ਇੱਦਾਂ ਹੀ ਬਣਾਈ ਹੋਈ ਹੈ ਕਿ ਇੱਕ ਜਣਾ ਓਪੀਡੀ 'ਚ ਹੋਵੇ, ਇੱਕ ਜਣਾ ਥੀਏਟਰ 'ਚ ਹੋਵੇ ਸਰ। ਅੱਜ
ਪੁੱਛੋ ਜੀ ਉਹਨਾਂ ਨੂੰ ਕੀ ਕਰ ਰਿਹਾ ਉਹ। ਇਹ ਕੀ ਹੈ ਜੀ?
ਸਰ, ਇਹ ਦੋ ਰਜਿਸਟ੍ਰੇਸ਼ਨ ਕਾਊਂਟਰ ਤੇ ਇੱਕ ਟੈਸਟ ਫੀਸ ਕਾਊਂਟਰ ਸਰ।
ਹਾਂ,
ਉਹ ਸਰ ਇੰਡੋਰ ਤੇ ਸੀਨੀਅਰ ਸਿਟੀਜ਼ਨ ਦਾ।
ਪ੍ਰੈਗਨੈਂਟ ਲੇਡੀਜ਼ ਦਾ ਉੱਧਰ ਸਭ।
ਤੇ ਸਰ ਉਹ ਐਮਸੀਐਚ।
ਐਮਸੀਐਚ ਬਿਲਡਿੰਗ ਅਲੱਗ ਨੈਕਸਟ ਬਿਲਡਿੰਗ।
ਤੁਹਾਨੂੰ ਕਿੰਨੀ ਦੇਰ ਹੋ ਗਈ ਬੀਬਾ ਖੜੇ ਨੂੰ ਇੱਥੇ? ਕਿੰਨੀ ਦੇਰ ਤੋਂ ਖੜੇ ਹੋ ਲਾਈਨ 'ਚ ਤੁਸੀਂ? ਹੈਂ, ਪੰਜ ਮਿੰਟ ਹੋਏ ਆ? ਚਲੋ ਫਿਰ ਤਾਂ ਠੀਕ ਹੈ। ਹਾਂ ਵੀ, ਕਿੰਨੀ ਦੇਰ ਹੋ ਗਈ ਤੁਹਾਨੂੰ?
ਸਾਨੂੰ ਹੋ ਗਈ ਅੱਧਾ ਘੰਟਾ ਖੜਿਆ ਨੂੰ।
ਕਿੰਨੀ ਦੇਰ ਹੋ ਗਈ ਖੜੇ ਨੂੰ ਤੁਹਾਨੂੰ? ਹੈਂ ਜੀ, ਕਾਫੀ ਟਾਈਮ ਹੋ ਗਿਆ।
ਕਾਫੀ ਟਾਈਮ ਹੋ ਗਿਆ। ਆ ਪਰਚੀ ਪਰਚੀ ਸਾਡੇ ਕੋਲ ਐਮਰਜੈਂਸੀ ਦੀ ਵੀ ਹੈ ਰਾਤ ਦੀ, ਹੁਣ ਨਵੀਂ ਪਰਚੀ ਕਟਾਓ।
ਤੁਸੀਂ ਇਹਦੇ ਨਾਲ ਨਾ ਜੀ, ਜਿਹੜੇ ਜਿਹੜੇ ਤੁਹਾਡੇ ਬੱਚੇ ਹੈਗੇ, ਮੈਡਮ, ਮੈਂ ਤੁਹਾਨੂੰ ਤੁਹਾਡੀ ਇੰਨੇ ਮੀਟਿੰਗ ਕਹਿ ਕਹਿ ਕੇ ਥੱਕ ਗਿਆ ਤੁਹਾਨੂੰ ਜੀ ਮੈਂ ਵੀ ਤੁਸੀਂ ਜਿਹੜੇ ਬੱਚੇ ਆ ਉਹ ਸਾਰਾ ਕੁਝ ਕਰਕੇ ਭੇਜਣ, ਉਹਨੇ ਇੱਕ ਮਿੰਟ ਲੱਗੇ ਜੀ ਉਹਨਾਂ ਵਾਲਿਆਂ ਨੂੰ।
ਹਾਂਜੀ ਸਰ। ਸਰ, ਡਿਊਟੀਆਂ ਲਗਾਈਆਂ ਹੋਈਆਂ ਸਰ ਉਹਨਾਂ ਦੀਆਂ। ਹਾਂਜੀ ਸਰ, ਸਾਡੀ ਵਾਰਡ 'ਚ ਵੀ ਡਿਊਟੀਆਂ ਲਗਾਈਆਂ ਨਰਸਿੰਗ ਸਟੂਡੈਂਟਸ ਦੀਆਂ।
ਮੈਡਮ, ਇੱਥੇ ਫਸਟ ਈਅਰ ਦੀ ਲਗਾਓਗੇ, ਤੁਹਾਡੇ ਕੋਲ ਕਿੰਨੇ ਦਸ ਕਾਲਜ ਆਉਂਦੇ ਹੋਣੇ ਆ ਤੁਹਾਡੇ ਕੋਲ ਜੀ।
ਹਾਂਜੀ ਸਰ। ਹਾਂਜੀ ਸਰ, ਦਸ।
ਹਾਂ, this is third class. ਮਤਲਬ ਮੈਂ I thought you are very competent. ਮਤਲਬ ਨਾ ਮੈਡਮ, ਜੇ ਕੋਈ ਸਿਸਟਮ ਬਣਾਇਆ ਹੁੰਦਾ ਤਾਂ ਹਾਲ ਨਹੀਂ ਨਾ ਹੋਣਾ ਸੀ। ਤੁਹਾਡੇ ਮੱਛੀ ਮਾਰਕੀਟ ਬਣੀ ਹੋਈ ਹੈ ਇੱਥੇ ਸਾਰੀ।
ਜੀ ਉਹ ਡਾਕਟਰ ਨਹੀਂ ਜੀ ਮਿਲਦੇ, ਆਈਜ਼ ਦਾ ਡਾਕਟਰ ਹੈ ਜੀ ਉਹਨਾਂ ਦੇ।
ਹਾਂਜੀ, ਆਈਜ਼ ਦਾ?
ਹਾਂਜੀ।
ਆਈ ਦੇ ਕਿੰਨੇ ਸਰਜਨ ਨੇ ਤੁਹਾਡੇ ਕੋਲ?
ਸਰ, ਆਈ ਦਾ ਸਰ ਇੱਕੋ ਹੀ ਹੈ।
ਕਿੱਥੇ ਆ ਉਹ?
ਇੱਕੋ ਹੀ ਹੈ ਸਰ।
ਛੁੱਟੀ ਤੇ ਆਈ, ਉਹਨਾਂ ਦੀ ਬੇਟੀ ਬਿਮਾਰ ਆ।
ਅਪਥੈਲਮਿਕ ਅਫਸਰ, ਅਪਥੈਲਮਿਕ ਅਫਸਰ ਕੱਲ ਆਏ ਸੀ ਆਈ ਸਰਜਨ? ਇਹ ਤਾਂ ਪੰਦਰਾਂ ਦਿਨ ਤੋਂ ਕਹਿ ਰਹੇ ਆ ਜੀ।
ਆਪਰੇਸ਼ਨ ਹੋਣਾ ਨਹੀਂ ਹੈ ਜੀ, ਫਿਰ ਫਾਇਦਾ ਕਿਆ ਜੀ ਉਸ ਚੀਜ਼ ਦਾ? ਡੇਟਾ ਮਿਲੀ ਜਾਣੀ ਅੱਗੇ ਦੇ ਅੱਗੇ ਸਰ।
ਮੈਡਮ, ਜਿਹੜੇ ਇੱਥੇ ਬੈਠੇ ਹੋਏ ਨਾ, ਸਾਰੇ ਸਿਫਾਰਸ਼ੀ ਬੈਠੇ ਹੋਏ ਆ ਜੀ, ਮਤਲਬ ਇਹ ਸਾਰੇ ਚੱਕੇ ਜਾਣਗੇ।
ਮੈਂ ਤੁਹਾਨੂੰ ਇੰਨੀ ਕੁ ਦਿਖਾ ਦੇਣਾ, ਤੁਸੀਂ ਆਪ ਦੇਖੋ।
ਹਾਂ, ਕੋਈ ਨਹੀਂ, ਕਰਦੇ ਆ, ਕਰਦੇ ਆ, ਕਰਦੇ ਆ। ਮੈਂ ਦੇਖੋ ਇਸੇ ਵਾਸਤੇ ਦੇਖਣ ਹੀ ਆਇਆ, ਮਤਲਬ ਤੁਹਾਨੂੰ ਸੁਣਨ ਆਇਆ ਬੇਟਾ। ਬਾਪੂ ਜੀ, ਇੱਕ ਹਜ਼ਾਰ ਡਾਕਟਰ ਭਰਤੀ ਕਰ ਰਹੇ ਆ ਜੀ। ਤੁਹਾਡੇ ਇੱਥੇ ਜਿੰਨੀਆਂ ਪੋਸਟਾਂ ਸਾਰੀਆਂ ਭਰ ਦਊਂਗਾ, ਪਲੱਸ ਹੋਰ ਦੇਊਂਗਾ ਜੀ।
ਬਹੁਤ ਧੰਨਵਾਦ ਹੋਊਗਾ ਜੀ। ਦੇਖੋ, ਮੈਂ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦੇ ਚੁੱਕਿਆ ਕਈ ਵਾਰ ਜੀ, ਕੋਈ ਸੁਣਾਈ।
ਤੁਹਾਡਾ ਇਹ ਹਸਪਤਾਲ ਜੀ, ਸੁਣ ਲਓ।
ਹਾਂਜੀ।
ਇਹ ਹਸਪਤਾਲ, ਨੰਗਲ ਵਾਲਾ, ਚਮਕੌਰ ਵਾਲਾ, ਇਹ ਪੂਰੇ ਫੁੱਲ ਕਰ ਦਾਂਗੇ।
ਘੱਟੋ ਘੱਟ ਚਾਰ ਡਾਕਟਰ ਲੇਡੀਜ਼ ਹੋਣੇ ਚਾਹੀਦੇ ਆ ਉੱਧਰ ਜਿੱਦਾਂ।
ਲਾਉਂਗਾ ਜੀ, ਚਾਰ ਲਾਉਂਗਾ।
ਬਹੁਤ ਧੰਨਵਾਦ।